ਮੋਗਾ ਦੇ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਨੇ ਇੱਕ ਨੌਜਵਾਨ ਲੜਕੀ ਨਾਲ ਦੁਰਵਿਵਹਾਰ ਦੇ ਮਾਮਲੇ ਦੇ ਵਿੱਚ ਧਾਰਮਿਕ ਸਥਾਨ ਨਾਲ ਜੁੜੇ ਮੁੱਖ ਸੇਵਾਦਾਰ ਨੂੰ ਦੋਸ਼ੀ ਕਰਾਰ ਦਿੰਦਿਆਂ 10 ਸਾਲ ਦੀ ਉਮਰ ਕੈਦ ਅਤੇ 55,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਜ਼ਿਲ੍ਹਾ ਲੁਧਿਆਣਾ ਦੇ ਜਗਰਾਉਂ ਇਲਾਕੇ ਦੇ ਇੱਕ ਪਿੰਡ ਦੀ ਰਹਿਣ ਵਾਲੀ 25 ਸਾਲਾ ਨੌਜਵਾਨ ਲੜਕੀ ਨੇ ਜਗਰਾਉਂ ਸਥਿਤ ਡੇਰਾ ਚਰਨ ਘਾਟ ਦੇ ਮੁੱਖ ਸੇਵਾਦਾਰ ਬਲਜਿੰਦਰ ਸਿੰਘ ਦੇ ਖਿਲਾਫ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਦੇ ਮੁਤਾਬਿਕ 6 ਮਈ ਨੂੰ ਮੁੱਖ ਸੇਵਾਦਾਰ ਬਲਜਿੰਦਰ ਸਿੰਘ ਉਸ ਨੌਜਵਾਨ ਲੜਕੀ ਨੂੰ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਲੈ ਗਿਆ ਤੇ ਜਿੱਥੇ ਉਸ ਦਾ ਦੁਰਵਿਵਹਾਰ ਕੀਤਾ। ਦੱਸਦੇ ਕਿ ਲੜਕੀ ਦਾ ਪਰਿਵਾਰ ਡੇਰੇ ਦੇ ਵਿੱਚ ਆਉਂਦਾ ਜਾਂਦਾ ਸੀ ਅਤੇ ਆਪਣੇ ਨਸ਼ੇ ਦੀ ਲਤ ਨਾਲ ਪੀੜਤ ਭਰਾ ਨੂੰ ਸੁਧਾਰਨ ਦੇ ਲਈ ਨੌਜਵਾਨ ਲੜਕੀ ਫਰਿਆਦ ਲੈ ਕੇ ਡੇਰੇ ਗਈ ਸੀ ਅਤੇ ਦੋਸ਼ੀ ਸੇਵਾਦਾਰ ਨੇ ਖਾਸ ਅਰਦਾਸ ਕਰਵਾਉਣ ਦੇ ਬਹਾਨੇ 4.5 ਮਹੀਨੇ ਪਹਿਲਾਂ ਮੋਗਾ ਦੇ ਹੋਟਲ ਦੇ ਵਿੱਚ ਉਸ ਦੇ ਨਾਲ ਜ਼ਬਰਦਸਤੀ ਕੀਤੀ ਅਤੇ ਦੁਰਵਿਵਹਾਰ ਤੋਂ ਬਾਅਦ ਉਸ ਨਾਲ ਮਾਰਕੁੱਟ ਕੀਤੀ ਅਤੇ ਵੀਡੀਓ ਬਣਾ ਕੇ ਬਲੈਕਮੇਲ ਕੀਤਾ ਗਿਆ। ਤਾਂ ਦੋਸ਼ੀ ਡੇਰੇ ਦੇ ਵਿੱਚ ਬੁਲਾ ਕੇ ਹਫ਼ਤੇ ਦੇ ਵਿੱਚ ਦੋ ਵਾਰ ਜ਼ਬਰਦਸਤੀ ਦੁਰਵਿਵਹਾਰ ਕਰਦਾ ਰਿਹਾ।
ਸਜ਼ਾ ਹੋਈ ਹੈ?
ਇਹ ਜਿਹੜਾ ਕੇਸ ਹੈ ਜਿਸ ਬਾਰੇ ਤੁਸੀਂ ਗੱਲ ਕਰ ਰਹੇ ਹੋ, ਇਹ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਠਾਠ ਅਖਾੜਾ ਜਗਰਾਉਂ ਦੇ ਕੋਲ ਡੇਰਾ ਚਲਾਉਂਦਾ ਸੀ। ਇਸ ਦੇ ਖਿਲਾਫ ਇੱਕ ਲੜਕੀ, ਜਿਹੜੀ ਜਗਰਾਉਂ ਸ਼ਹਿਰ ਦੀ ਰਹਿਣ ਵਾਲੀ ਹੈ, ਉਸਨੇ ਪੁਲਿਸ ਕੋਲ ਸਤੰਬਰ 18, 2024 ਨੂੰ ਆਪਣਾ ਬਿਆਨ ਦਰਜ ਕਰਾਇਆ ਸੀ। ਉਹਦੇ ਬਿਆਨਾਂ ਦੇ ਮੁਤਾਬਕ ਇਹ ਲੜਕੀ ਦਾ ਪਰਿਵਾਰ ਤੇ ਲੜਕੀ ਬਾਬਾ ਜੀ ਕੋਲ ਜਾਂਦੀ ਸੀ ਕਿ ਉਹਦੇ ਘਰ ਵਿੱਚ ਜੇ ਕੋਈ ਪ੍ਰੋਬਲਮ, ਉਹਨਾਂ ਦਾ ਵਿਸ਼ਵਾਸ ਸੀ ਕਿ ਕੋਈ ਪ੍ਰੋਬਲਮ ਜੇ ਕੋਈ ਹੁੰਦੀ ਸੀ ਤਾਂ ਉਹ ਬਾਬਾ ਜੀ ਠੀਕ ਕਰ ਦਿੰਦੇ ਸੀ। ਇਹ ਉਹਨਾਂ ਨੂੰ ਇੱਕ ਸਪਿਰਚੁਅਲ ਗੁਰੂ ਦੇ ਤੌਰ 'ਤੇ ਲੈਂਦੇ ਸੀ। ਇੱਥੇ ਜਿਹੜੀ ਲੜਕੀ ਹੈ, ਇਹ ਆਪਣੇ ਇੱਕ ਭਰਾ ਨੂੰ ਕੋਈ ਪ੍ਰੋਬਲਮ ਸੀਗੀ, ਉਸਦੇ ਹੱਲ ਕਰਾਉਣ ਵਾਸਤੇ ਬਾਬੇ ਕੋਲ ਗਈ। ਉੱਥੇ ਬਾਬੇ ਨੇ ਇਹਨੂੰ ਕਿਹਾ ਕਿ ਤੇਰੇ ਭਰਾ ਦੇ ਲਈ ਕਿਤੇ ਜਾ ਕੇ ਪਾਠ ਪੂਜਾ ਕਰਾਉਣੀ ਹੈ ਤੇ ਤੂੰ ਮੇਰੀ ਕੰਪਨੀ ਕਰ। ਜਿਸ ਕਰਕੇ ਇਹ ਲੜਕੀ ਉਸ ਵਿਸ਼ਵਾਸ ਵਿੱਚ ਆਪਣੇ ਭਰਾ ਨੂੰ ਠੀਕ ਕਰਾਉਣ ਲਈ ਬਾਬਾ ਦੇ ਨਾਲ ਚਲੀ ਗਈ, ਪਰ ਬਾਬੇ ਨੇ ਉਸ ਲੜਕੀ ਨੂੰ ਪੂਜਾ ਪਾਠ ਕਰਾਉਣ ਦੀ ਜਗ੍ਹਾ ਇੱਕ ਹੋਟਲ 'ਚ ਲੈ ਗਿਆ, ਜਿੱਥੇ ਉਸਨੇ ਇਹਦੇ ਨਾਲ ਜ਼ਬਰਦਸਤੀ ਕੀਤੀ ਅਤੇ ਬਾਅਦ ਵਿੱਚ ਵੀ ਇਸ ਨੂੰ ਵੱਖ-ਵੱਖ ਤਰੀਕਾਂ 'ਤੇ ਆਪਣੇ ਡੇਰੇ 'ਚ ਬੁਲਾਉਂਦਾ ਰਿਹਾ ਅਤੇ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ਼ਿਪ ਡਿਵੈਲਪ ਕੀਤੇ ਅਤੇ ਧਮਕੀ ਦਿੱਤੀ ਕਿ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੱਸੇਂਗੀ ਤਾਂ ਤੇਰੇ ਭਰਾ, ਤੇਰੇ ਪਰਿਵਾਰ ਨੂੰ ਮੈਂ ਜਾਨ ਤੋਂ ਮਾਰ ਦੇਵਾਂਗਾ ਅਤੇ ਤੈਨੂੰ ਵੀ ਜਾਨ ਤੋਂ ਮਾਰ ਦੇਵਾਂਗਾ। ਅਤੇ ਬਹੁਤ ਜ਼ਿਆਦਾ ਇਹਨੂੰ ਧਮਕੀਆਂ ਸੀ ਲੜਕੀ ਨੂੰ, ਜਿਸ ਕਰਕੇ ਇਹ ਲੜਕੀ ਉਸ ਡਰ ਵਿੱਚ, ਉਸ ਡਰ ਦੇ ਪ੍ਰਭਾਵ ਵਿੱਚ ਰਹੀ ਤੇ ਇਹਨੇ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ। ਪਰ ਫਿਰ ਬਾਬੇ ਦੇ ਉੱਪਰ ਇੱਕ ਪਰਚਾ ਲੁਧਿਆਣੇ ਦੇ ਵਿੱਚ 376 ਦਾ ਹੀ ਦਰਜ ਹੋ ਗਿਆ, ਜਿਸ ਵਿੱਚ ਉਸ ਨੂੰ ਜੇਲ੍ਹ ਵਿੱਚ ਜਾਣਾ ਪਿਆ। ਜਦੋਂ ਇਹ ਬਾਬਾ ਉਸ ਕੇਸ ਵਿੱਚ ਜੇਲ੍ਹ ਵਿੱਚ ਸੀ ਤਾਂ ਲੜਕੀ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ। ਇਹਨੇ ਆਪਣੀ ਇੱਕ ਫਰੈਂਡ ਦੀ ਹੈਲਪ ਦੇ ਨਾਲ ਪੁਲਿਸ ਕੋਲ ਆਪਣਾ ਬਿਆਨ ਲਿਖਵਾਇਆ ਤੇ ਉਹਦੇ ਵਿੱਚ ਇਹਨੇ ਸਾਰੀ ਗੱਲ ਦੱਸੀ ਵੀ ਕਿਸ ਤਰੀਕੇ ਨਾਲ ਬਾਬਾ ਇਸ ਨੂੰ ਗਲਤ ਤਰੀਕੇ ਨਾਲ ਬੁਲਾਉਂਦਾ ਸੀ ਤੇ ਗਲਤ ਕੰਮ ਕਰਦਾ ਸੀ ਤੇ ਇਹਦੀਆਂ ਵੀਡੀਓ ਵਗੈਰਾ ਵੀ, ਨੇਕਡ ਵੀਡੀਓ ਵਗੈਰਾ ਵੀ ਬਣਾਉਂਦਾ ਸੀ ਤੇ ਧਮਕੀ ਦਿੰਦਾ ਸੀ ਵੀ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੱਸੇਂਗੀ ਤਾਂ ਤੇਰੀ ਵੀਡੀਓ ਵੀ ਵਾਇਰਲ ਕਰ ਦਾਂਗੇ ਤੇ ਨਾਲ ਅਸੀਂ ਤੇਰੇ ਪਰਿਵਾਰ ਨੂੰ ਮੈਂ ਖਤਮ ਕਰ ਦਾਂਗਾ। ਫਿਰ ਜਦੋਂ ਇਹ ਨੇ ਲੜਕੀ ਨੇ ਹੌਸਲਾ ਕਰਕੇ ਆਪਣਾ ਪਰਚਾ ਦਰਜ ਕਰਵਾਇਆ, ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਵਿੱਚ ਜੋ ਤੱਥ ਸਬੂਤ ਆਏ, ਚਲਾਨ ਪੇਸ਼ ਹੋਣ ਤੋਂ ਬਾਅਦ ਅਦਾਲਤ ਵਿੱਚ ਉਹਨਾਂ ਸਾਰੇ ਸਬੂਤਾਂ ਨੂੰ ਪੇਸ਼ ਕੀਤਾ ਗਿਆ। ਹੋਟਲ ਜਿਸ ਵਿੱਚ ਬਾਬਾ ਇਸ ਨੂੰ ਲੈ ਕੇ ਗਿਆ ਸੀ, ਉਸ ਦੇ ਮੈਨੇਜਰ ਨੂੰ ਵੀ ਇੱਥੇ ਅਦਾਲਤ ਵਿੱਚ ਬਤੌਰ ਗਵਾਹ ਸੰਮਨ ਕੀਤਾ ਗਿਆ। ਉਸਨੇ ਵੀ ਆਪਣਾ ਰਿਕਾਰਡ ਪੇਸ਼ ਕੀਤਾ ਤੇ ਸਾਬਤ ਕੀਤਾ ਕਿ ਵਾਕਈ ਉਸ ਦਿਨ ਬਾਬਾ ਇਸ ਲੜਕੀ ਨੂੰ ਹੋਟਲ ਵਿੱਚ ਜ਼ਬਰਦਸਤੀ ਲੈ ਕੇ ਆਇਆ ਸੀ। ਸਬੂਤਾਂ ਦੇ ਆਧਾਰ 'ਤੇ ਤੇ ਲੜਕੀ ਨੇ ਵੀ ਆਪਣੀ ਅਦਾਲਤ ਵਿੱਚ ਆ ਕੇ ਬਿਆਨ ਦਿੱਤਾ, ਬਾਬੇ ਦੇ ਖਿਲਾਫ ਗਵਾਹੀ ਦਿੱਤੀ ਤੇ ਇੱਕ ਹੌਸਲਾ ਕਰਕੇ ਆਪਣੇ ਜੋ ਅੰਦਰ ਉਸ ਨੂੰ ਘੁਟਨ ਮਹਿਸੂਸ ਹੋ ਰਹੀ ਸੀ ਜਾਂ ਉਹਨੇ ਜੁਰਮ ਸਹਿਆ, ਉਸ ਨੂੰ ਆਪਣੀ ਆਵਾਜ਼ ਨੂੰ ਅਦਾਲਤ ਵਿੱਚ ਦੁਹਰਾਇਆ ਤੇ ਦੱਸਿਆ ਕਿ ਉਹ ਕਿਸ ਤਰ੍ਹਾਂ ਉਸ ਦੇ ਨਾਲ ਬਾਬੇ ਨੇ ਗੈਰ ਕਾਨੂੰਨੀ ਢੰਗ ਨਾਲ ਉਸ ਨਾਲ ਨਜਾਇਜ਼ਗੀ ਕੀਤੀ। ਤੇ ਇਹਨਾਂ ਸਾਰੇ ਸਬੂਤਾਂ ਦੇ ਆਧਾਰ 'ਤੇ ਤੇ ਲੜਕੀ ਦੇ ਬਿਆਨਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਮਾਨਯੋਗ ਸ਼੍ਰੀ ਬਿਸ਼ਨ ਸਰੂਪ ਜੱਜ ਸਾਹਿਬ ਨੇ ਬਾਬਾ ਬਲਜਿੰਦਰ ਸਿੰਘ ਨੂੰ 10 ਸਾਲ ਦੀ ਕੈਦ 376 ਵਿੱਚ ਤੇ 50,000 ਰੁਪਏ ਜੁਰਮਾਨਾ ਤੇ ਧਾਰਾ 506, ਜੋ ਕਿ ਧਮਕੀਆਂ ਦੇਣ ਵਾਸਤੇ ਧਾਰਾ IPC ਵਿੱਚ ਪ੍ਰੋਵੀਜ਼ਨ ਹੈ, ਉਹਦੇ ਵਿੱਚ 5000 ਰੁਪਏ ਜੁਰਮਾਨਾ ਤੇ 2 ਸਾਲ ਦੀ ਕੈਦ ਹੈ ਜਿਹੜੀ ਉਸ ਨੂੰ ਦਿੱਤੀ ਗਈ ਹੈ।
ਇਹ ਕਸਟਡੀ 'ਚ ਹੈ ਮੈਡਮ ਬਾਬਾ?
ਇਹ ਬਾਬਾ ਸ਼ੁਰੂ ਤੋਂ ਕਸਟਡੀ 'ਚ ਹੈ, ਕਿਉਂਕਿ ਇਸਨੇ ਆਪਣੇ ਵਾਸਤੇ ਇੱਕ ਬੇਲ ਵੀ ਅਪਲਾਈ ਕੀਤੀ ਸੀ ਵਕੀਲ ਸਾਹਿਬ ਰਾਹੀਂ, ਬਟ ਮਾਨਯੋਗ ਅਦਾਲਤ ਦੇ ਵਿੱਚ ਪ੍ਰੋਸੀਕਿਊਸ਼ਨ ਵੱਲੋਂ ਉਸ ਦੀ ਬੇਲ ਨੂੰ ਅਪੋਜ਼ ਕੀਤਾ ਗਿਆ ਅਤੇ ਕਿਹਾ ਗਿਆ ਵੀ ਇਹ ਬਾਬਾ ਇੱਕ ਇਨਫਲੂਐਂਸ਼ੀਅਲ ਪਰਸਨ ਹੈ, ਵੀ ਜੇ ਇਹ ਕਸਟਡੀ 'ਚੋਂ ਬਾਹਰ ਆ ਗਿਆ, ਜੇ ਇਸ ਨੂੰ ਬੇਲ ਮਿਲ ਗਈ, ਤਾਂ ਇਹ ਹੋ ਸਕਦਾ ਪ੍ਰੋਸੀਕਿਊਟ੍ਰਿਕਸ ਨੂੰ ਅਤੇ ਬਾਕੀ ਗਵਾਹਾਂ ਨੂੰ ਕਿਸੇ ਤਰੀਕੇ ਨਾਲ ਉਲਝਾ ਸਕਦਾ ਤੇ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦਾ ਤੇ ਹੋ ਸਕਦਾ ਕਿ ਉਹ ਗਵਾਹੀ ਦੇਣ ਵਾਸਤੇ ਵੀ ਨਾ ਆਉਂਦੇ, ਜਿਸ ਕਰਕੇ ਮਾਨਯੋਗ ਅਦਾਲਤ ਨੇ ਪ੍ਰੋਸੀਕਿਊਸ਼ਨ ਦੇ ਇਸ ਬਹਿਸ ਨੂੰ, ਇਸ ਸਬਮਿਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਦੀ ਬੇਲ ਐਪਲੀਕੇਸ਼ਨ ਵੀ ਖਾਰਜ ਕਰ ਦਿੱਤੀ ਸੀ।
ਮੈਮ, ਇਹ ਜੁਰਿਡਿਕਸ਼ਨ ਦੀ ਬਣਦੀ ਜਗਰਾਉਂ, ਲੁਧਿਆਣਾ ਡਿਸਟ੍ਰਿਕਟ ਬਣਦੀ, ਮੋਗੇ ਦੇ ਵਿੱਚ ਕੇਸ ਕਿਸ ਤਰ੍ਹਾਂ ਦਾ ਹੈ ਜੀ?
ਜਿਹੜਾ ਇਹ ਬਾਬਾ ਲੜਕੀ ਨੂੰ ਹੋਟਲ ਵਿੱਚ ਲੈ ਕੇ ਆਇਆ, ਕਿੰਗਡਮ ਹੋਟਲ ਵਿੱਚ, ਉਹ ਮੋਗੇ ਦੀ ਹੀ ਜੁਰਿਸਡਿਕਸ਼ਨ ਵਿੱਚ ਸੀ। ਇਸ ਕਰਕੇ ਜਿਹੜਾ ਇਹ ਲੜਕੀ ਆਈ ਹੈ, ਲੜਕੀ ਨੇ ਬਿਆਨ ਵੀ ਸਿਵਲ ਹਸਪੀਟਲ 'ਚ ਐਡਮਿਟ ਹੋਈ, ਜਿੱਥੇ ਉਸਦਾ ਬਿਆਨ ਲਿਖਿਆ ਗਿਆ। ਇਸ ਕਰਕੇ ਜਿਹੜੀ ਜੁਰਿਸਡਿਕਸ਼ਨ ਹੈ, ਉਹ ਲੜਕੀ ਦੇ ਬਿਆਨਾਂ ਮੁਤਾਬਕ ਤੇ ਜਿੱਥੇ ਕ੍ਰਾਈਮ ਹੋਇਆ ਉਸ ਦੇ ਮੁਤਾਬਕ ਇਹ ਮੋਗਾ ਹੀ ਬਣਦੀ ਸੀ।
ਮੋਗਾ ਤੋਂ ਚਮਕੌਰ ਸਿੰਘ ਲੋਪੋ ਦੀ ਰਿਪੋਰਟ।